ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਵਾਲੇ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਵਾਲਾ ਬਲੌਗ ਬਾਈ ਜੀ ਬਹੁਤ ਜ਼ਿਆਦਾ ਖਾਸ ਹੈ, ਠੀਕ ਹੈ ਜੀ। ਅੱਜ ਸ੍ਰੀਮਾਨ ਸੰਤ ਬਾਬਾ ਗੰਗਾ ਦਾਸ ਜੀ ਮਹਾਰਾਜ ਤਾਂਸਪੁਰੇ ਵਾਲੇ, ਉਹਨਾਂ ਦੀ ਬਰਸੀ ਹੈ। ਬਹੁਤ ਕਰਨੀ ਵਾਲੇ ਸੰਤ ਸੀਗੇ, ਬਹੁਤ ਸੰਗਤ ਦੀ ਸ਼ਰਧਾ, ਠੀਕ ਹੈ ਜੀ। ਤੇ ਬਹੁਤ ਸਾਰੇ ਪਿੰਡ ਜਾਂਦੇ ਆਲੇ ਦੁਆਲੇ, ਤੇ ਅੱਜ ਉਹਨਾਂ ਦੀ ਬਰਸੀ ਹੈ। ਤੇ ਅੱਜ ਤਾਂਸਪੁਰੇ ਆਪਾਂ ਤੁਹਾਨੂੰ ਆਪ ਹੀ ਦਰਸ਼ਨ ਕਰਾਵਾਂਗੇ ਤੇ ਤੁਹਾਨੂੰ ਵੀ ਕਰਾਵਾਂਗੇ, ਆਪ ਵੀ ਕਰਾਂਗੇ ਤੇ ਤੁਹਾਨੂੰ ਵੀ ਕਰਾਵਾਂਗੇ, ਸੌਰੀ। ਤੇ ਹੁਣ ਉਹਨਾਂ ਦੀ ਗੱਦੀ ਤੇ ਬਿਰਾਜਮਾਨ ਨੇ ਬਾਬਾ ਹੰਸਦਾਸ ਜੀ, ਉਹ ਵੀ ਬਹੁਤ ਕਰਨੀ ਵਾਲੇ ਸੰਤ ਨੇ, ਠੀਕ ਹੈ ਜੀ। ਬਹੁਤ ਸ਼ਰਧਾ ਹੈ ਲੋਕਾਂ ਦੀ, ਸੰਗਤ ਦੀ, ਤੇ ਬਹੁਤ ਜ਼ਿਆਦਾ। ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਵਾਂਗੇ, ਹਨਾ, ਤੁਹਾਨੂੰ ਆਪੇ ਪਤਾ ਲੱਗ ਜਾਣਾ ਇਕੱਠ ਦੇਖ ਕੇ। ਤੇ ਦੂਜੀ ਗੱਲ ਆ ਬਾਈ ਜੀ, ਅੱਜ ਅੱਜ ਹੈਗੀਆਂ ਨੇ ਜੀ ਵੋਟਾਂ, ਠੀਕ ਹੈ ਜੀ। ਕੁਰਸੀ ਦੇ ਸਾਰੇ ਰੌਲੇ ਨੇ ਬਾਈ, ਕੋਈ ਕਿਸੇ ਬਾਰੇ ਨਹੀਂ ਸੋਚਦਾ, ਸਭ ਨੂੰ ਆਪਦਾ ਆਪਦਾ, ਠੀਕ ਆ, ਸਭ ਨੇ ਆਪਦਾ ਘਰ ਭਰਨਾ, ਕਿਸੇ ਦਾ ਭਲਾ ਕਿਸੇ ਨੇ ਨਹੀਂ ਕਰਨਾ। ਪਰ ਫਿਰ ਵੀ ਬਾਈ ਜੋ ਅੱਜ ਕੱਲ੍ਹ ਆਪਣੇ ਕਿਸਾਨੀ ਨਾਲ ਧੱਕਾ ਹੋ ਰਿਹਾ, ਉਹ ਧੱਕੇ ਤੋਂ ਆਪਾਂ ਮੁਕਤ ਹੋਣਾ, ਠੀਕ ਆ ਬਾਈ ਜੀ। ਤੇ ਆਹ ਦੇਖੋ ਆਪਣੀ ਸਲਿੱਪ ਆ ਗਈ ਵੋਟ ਵਾਲੀ। ਪਹਿਲਾਂ ਆਪਾਂ ਵੋਟ ਪਾ ਕੇ ਆਵਾਂਗੇ ਤੇ ਫਿਰ ਆਪਾਂ ਉੱਥੇ ਜਾਵਾਂਗੇ ਸੇਵਾ ਤੇ, ਤੇ ਉਹ ਤੋਂ ਬਾਅਦ ਫਿਰ ਆਪਾਂ ਸਾਰਾ ਦਿਨ ਕਰਾਂਗੇ ਸੇਵਾ, ਠੀਕ ਹੈ ਜੀ। ਤੇ ਕਿਉਂਕਿ ਇਹ ਵੀ ਆਪਣਾ ਅਧਿਕਾਰ ਹੈ, ਇਹ ਪਾਉਣੀ ਜ਼ਰੂਰੀ ਹੈ, ਪਰ ਬਾਈ ਸੋਚ ਸਮਝ ਕੇ ਪਾਇਓ, ਕਿਉਂਕਿ ਹੁਣ ਕੀਤੀ ਗਲਤੀ ਨਾ ਫਿਰ ਆਪਾਂ ਨੂੰ ਪੰਜ ਸਾਲ ਪਛਤਾਉਣਾ ਪੈਂਦਾ। ਇੱਕ ਬਟਨ ਸੋਚ ਸਮਝ ਕੇ ਦੱਬਿਓ ਤੇ ਤਾਂ ਕਿ ਆਪਾਂ ਆਪਣੀ ਕਿਸਾਨੀ ਨੂੰ ਆਜ਼ਾਦ ਕਰਵਾ ਸਕੀਏ। ਬਹੁਤ ਜ਼ਿਆਦਾ ਧੱਕਾ ਹੋਈ ਜਾਂਦਾ ਅੱਜ ਕੱਲ੍ਹ। ਤੇ ਬਾਕੀ ਬਾਈ ਤੁਹਾਨੂੰ ਵੋਟਾਂ ਦਾ ਮਾਹੌਲ ਵੀ ਦਿਖਾਵਾਂਗੇ ਤੇ ਬਾਬਾ ਜੀ ਦੀ ਬਰਸੀ ਵੀ ਦਿਖਾਵਾਂਗੇ, ਬਣੇ ਰਹੋ ਐਂਡ ਤੱਕ। ਲਓ ਬਾਈ ਜੀ, ਆਪਾਂ ਹੁਣ ਆ ਗਏ ਸਰਕਾਰੀ ਸਕੂਲ 'ਚ ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ। ਹੁਣ ਦੇਖੋ ਤੁਸੀਂ ਅੰਦਰਲਾ ਮਾਹੌਲ ਵੀ ਵੋਟਾਂ ਦਾ। ਹਜੇ ਸਵੇਰ ਦੇ ਸਾਢੇ ਕੁ ਸੱਤ ਹੋਏ ਨੇ, ਹਨਾ, ਤੇ ਆਪਾਂ ਸਵੇਰੇ ਸਵੇਰੇ ਹੀ ਆ ਗਏ, ਕਿਉਂਕਿ ਫਿਰ ਆਪਾਂ ਉਹ ਤੋਂ ਬਾਅਦ ਬਰਸੀ ਤੇ ਜਾਣਾਗਾ। ਤੇ ਹੁਣ ਤੁਸੀਂ ਇੱਥੋਂ ਦਾ ਮਾਹੌਲ ਦੇਖਿਓ ਵੀ ਕਿੰਨੇ ਕੁ ਜਾਣੇ ਆ ਰਹੇ ਨੇ ਤੇ ਕਿਵੇਂ ਮਤਦਾਨ ਹੋਈ ਜਾਂਦਾ, ਠੀਕ ਆ, ਤੇ ਬਣੇ ਰਹੋ। ਲਓ ਜੀ, ਦੇਖੋ ਵੋਟਾਂ ਦਾ ਸਮਾਂ। ਦੇਖੋ ਜੀ, ਬੈਠਾ ਮਾਸਟਰ। ਲਓ ਜੀ, ਸਾਡੇ ਪਿੰਡ ਦੇ ਮਾਸਟਰ ਜੀ, ਦੇਖੋ ਜੀ, ਡਿਊਟੀਆਂ ਲੱਗੀਆਂ ਹੋਈਆਂ ਨੇ। ਇੱਧਰ ਵੋਟਾਂ ਮਤਦਾਨ ਹੋਈ ਜਾਂਦਾ ਤੇ ਇੱਧਰ ਦੇਖੋ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਾਂ ਅੱਗੇ। ਹੁਣ ਇੱਧਰ ਦੇਖੋ ਤੁਸੀਂ, ਇੱਥੇ ਆਪਾਂ ਵੋਟ ਪਾਈ ਹੈ, ਠੀਕ ਹੈ ਜੀ। ਇੱਥੇ ਆਪਣੀ ਵੋਟ ਪੈ ਗਈ।
ਆਓ ਨੰਬਰਦਾਰਾ।
ਮਤਦਾਨ ਹੋਈ ਜਾਂਦਾ ਜੀ। ਸਭ ਨੂੰ ਬੇਨਤੀ ਹੈ ਚੰਗੀ ਤੋਂ ਚੰਗੀ ਚੁਣਿਓ ਸਰਕਾਰ।
ਦੁਪਹਿਰੇ ਹੀ ਪਾ ਜਾਂਗੇ ਆ ਜਾ।
ਚਾਚਾ ਸਤਿ ਸ੍ਰੀ ਅਕਾਲ। ਹੋਰ ਕੌਣ ਤਾਂ
ਮੇਰੀ ਸਮਾਰ ਕੇ ਬਣਾ ਲਾ ਵੀਡੀਓ।
ਹੋਰ ਬਣ ਗਈ ਤਾਂ ਹੋਰ ਪ੍ਰਧਾਨ ਉਧਰ ਆ, ਪ੍ਰਧਾਨ ਸਾਹਿਬ ਪਹੁੰਚ ਗਏ। ਇੱਕ ਸੌ ਤੀਹ ਨੰਬਰ ਹੈ,
ਪਤਾ ਨਹੀਂ, ਆ ਦੇਖ ਲੈ।
ਇਹਦਾ ਭੀੜ ਆ ਜਾ।
ਅੱਛਾ ਹੈਗੇ ਉਹ ਪਰ ਲੈ ਜਮਾ। ਉਹ ਜੀ ਬਾਈ ਜੀ ਵੋਟ ਆਪਾਂ ਪਾਇਆ ਏ ਤੇ ਹੁਣ ਆਪਾਂ ਚੱਲੇ ਆ ਬਾਬਾ ਜੀ ਦੀ ਬਰਸੀ ਤੇ। ਉੱਥੇ ਤੁਹਾਨੂੰ ਕਰਾਵਾਂਗੇ ਦਰਸ਼ਨ, ਨਾਲੇ ਦਿਖਾਵਾਂਗੇ ਵੀ ਸੰਗਤ ਕਿੰਨੀ ਕੁ ਹੈ ਤੇ ਨਾਲੇ ਤੁਸੀਂ ਜੋੜਨ ਦੀ ਸੇਵਾ ਆਪਣੇ ਪਿੰਡ ਦੀ ਉਹ ਵੀ ਦਿਖਾਵਾਂਗੇ। ਤੇ ਐਂਡ ਤੱਕ ਬਣੇ ਰਹੋ। ਹੁਣ ਆਪਾਂ ਇੱਥੋਂ ਚੱਲਦੇ ਆਂ ਤੇ ਫਿਰ ਉੱਥੇ ਜਾ ਕੇ ਮਿਲਦੇ ਆਂ। ਲਓ ਜੀ
ਰੌਲਾ ਪਾਇਆ।
ਹੋਰ ਯਾਰਾ। ਲਓ ਜੀ ਬਾਈ ਜੀ, ਹੁਣ ਆਪਾਂ ਪਹੁੰਚ ਗਏ ਤੇ ਗੁਰਦੁਆਰਾ ਸਾਹਿਬ ਦੇ ਕਰੋ ਦਰਸ਼ਨ, ਤੇ ਉਹ ਤੋਂ ਬਾਅਦ ਤੁਹਾਨੂੰ ਆਪਾਂ ਡੇਰੇ ਦੇ ਦਰਸ਼ਨ ਕਰਾਵਾਂਗੇ। ਹੁਣ ਇੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਤੇ ਬਸ ਥੋੜ੍ਹੇ ਕੁ ਟਾਈਮ ਬਾਅਦ ਭੋਗ ਪੈ ਜਾਣਾ, ਬਾਕੀ ਤੁਹਾਨੂੰ ਫਿਰ ਅੱਗੇ ਕਰਾਉਣੇ ਆ ਦਰਸ਼ਨ। ਲਓ ਜੀ, ਇਹ ਨੇ ਜੀ ਬਾਬਾ ਗੰਗਾ ਦਾਸ ਜੀ ਮਹਾਰਾਜ, ਇਹਨਾਂ ਦੀ ਅੱਜ ਬਰਸੀ ਹੈ। ਠੀਕ ਹੈ ਜੀ, ਬਹੁਤ। ਤੇ ਇੱਧਰ ਦੇਖੋ, ਇੱਧਰ ਹਵਨ ਹੋਈ ਜਾਂਦਾ ਜੀ। ਠੀਕ ਹੈ ਜੀ, ਤੇ ਇੱਧਰ ਸੰਗਤ ਦੇਖੋ ਹਜੇ ਆਉਣੀ ਸ਼ੁਰੂ ਹੋਈ ਆ। ਤੇ ਇੱਧਰ ਦੇਖੋ ਅੱਗੇ, ਇੱਧਰ ਹਨੂੰਮਾਨ ਜੀ ਦੀ ਮੂਰਤੀ, ਕਰੋ ਜੀ ਦਰਸ਼ਨ।
ਅੱਗੇ ਲੈ ਕੇ ਚੱਲਦੇ ਤੁਹਾਨੂੰ, ਇੱਧਰ ਵੀ ਕਰੋ ਜੀ ਦਰਸ਼ਨ। ਓਕੇ ਜੀ, ਹੁਣ ਫਿਰ ਤੁਹਾਨੂੰ ਲੈ ਕੇ ਦੇਖੋ ਜੀ ਥੱਲੇ ਇੱਧਰ ਪ੍ਰਸ਼ਾਦਾ ਪਾਣੀ, ਦਾਲ ਰੋਟੀ ਤਿਆਰ ਹੋਈ ਜਾਂਦਾ ਜੀ।
ਕਿੱਧਰ ਟੱਪ ਗਿਆ?
ਗੁਰੂ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ ਸੱਚਖੰਡ ਵਾਸੀ ਮਹਾਂਪੁਰਸ਼ਾਂ ਦੀ ਸਾਲਾਨਾ ਅਠਾਰ੍ਹਵੀਂ ਬਰਸੀ ਨੂੰ ਮੁੱਖ ਰੱਖ ਕੇ ਗੁਰਦੀਨ ਸਿੰਘ ਮਹਾਂਪੁਰਸ਼ਾਂ ਦੇ ਸ਼ੁਭ ਪ੍ਰੇਰਨਾ ਸਦਕਾ ਉਨੱਤੀ ਤਰੀਕ ਤੋਂ ਹੀ ਸਮਾਗਮ ਚੱਲ ਰਹੇ ਨੇ। ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਪ੍ਰਕਾਸ਼ ਹੈ। ਗੁਰੂ ਮਹਾਰਾਜ ਦੀ ਅਪਾਰ ਕਿਰਪਾ ਦੇ ਨਾਲ ਤੀਸਰੀ ਸਿਮਰ ਦੇ ਤੇਈ ਸ੍ਰੀ ਅਖੰਡ ਪਾਠ ਸਾਹਿਬ।
ਲਓ ਜੀ ਬਾਈ ਜੀ, ਭੋਗ ਪੈਣੇ ਹੋ ਗਏ ਸਟਾਰਟ ਜੀ, ਤੇ ਹੁਣ ਆਪਾਂ ਤੁਹਾਨੂੰ ਸਾਰੇ ਡੇਰੇ ਦੇ ਤੇ ਸੰਗਤ ਦੇ ਦਰਸ਼ਨ ਕਰਵਾਉਣੇ ਆ। ਅੱਗੇ ਮੇਲੇ 'ਚ ਵੀ ਤੁਹਾਨੂੰ ਲੈ ਕੇ ਚੱਲਾਂਗੇ, ਗੁਰਦੁਆਰਾ ਸਾਹਿਬ 'ਚ ਵੀ ਲੈ ਕੇ ਚੱਲਾਂਗੇ। ਤੇ ਤੁਸੀਂ ਦੇਖੋ ਇੱਧਰ ਸੰਗਤ, ਇੱਧਰ ਬੱਚੇ ਜਾਈ ਜਾਂਦੇ ਨੇ ਤੇ ਇੱਧਰ ਹੁਣ ਭੋਗ ਭੋਗ ਪਈ ਜਾਂਦੇ ਆ ਜੀ। ਤੇ ਤੁਸੀਂ ਦੇਖੋ ਤੇ ਸੰਗਤ ਆਉਣੀ ਸਟਾਰਟ ਹੋ ਗਈ, ਤੇ ਉੱਧਰ ਤੁਹਾਨੂੰ ਲੈ ਕੇ ਚੱਲਦੇ ਆ ਗੁਰਦੁਆਰਾ ਸਾਹਿਬ 'ਚ। ਤੇ ਠੀਕ ਹੈ ਜੀ, ਤੇ ਕਰਿਓ ਜੀ ਦਰਸ਼ਨ ਤੇ ਦੱਸੋ ਕਿਵੇਂ ਇੱਧਰ ਦੇਖੋ ਜੀ, ਸਾਰਾ ਕੁਛ ਤਿਆਰ ਬਰ ਤਿਆਰ ਹੈ ਜੀ। ਜਲੇਬੀਆਂ, ਖੀਰ, ਸਬਜ਼ੀ, ਦਾਲ, ਪ੍ਰਸ਼ਾਦਾ ਸਭ ਕੁਛ ਤਿਆਰ ਹੈ ਜੀ। ਤੇ ਇੱਧਰ ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ ਤੇ ਕਰਿਓ ਦਰਸ਼ਨ। ਲਓ ਬਾਈ ਜੀ, ਇਹ ਆਪਣੇ ਪਿੰਡ ਦੀ ਜੋੜਿਆਂ ਦੀ ਸੇਵਾ ਜੋ ਹਰ ਸਾਲ ਹੁੰਦੀ ਹੈ ਤੇ ਬਹੁਤ ਸ਼ਰਧਾ ਨਾਲ ਆਪਣਾ ਪਿੰਡ ਸੇਵਾ ਕਰਦਾ ਹੈ। ਤੇ ਆਹ ਦੇਖੋ ਤੁਸੀਂ ਇੱਧਰ ਜੋੜੇ ਜਮ੍ਹਾਂ ਹੋਏ ਪਏ ਨੇ ਸੰਗਤ ਦੇ, ਤੇ ਇਹ ਹਰ ਸਾਲ ਹੁੰਦੀ ਹੈ। ਜਦੋਂ ਦੀ ਬਰਸੀ ਸ਼ੁਰੂ ਹੋਈ ਆ ਉਦੋਂ ਦੀ ਸੇਵਾ ਹੁੰਦੀ ਹੈ। ਦੇਖੋ ਨਿੱਕਿਆਂ ਤੋਂ ਲੈ ਕੇ ਵੱਡੇ ਤੱਕ ਸਾਰਾ ਪਿੰਡ ਹੁੰਦਾ, ਪਿੰਡ ਹੜੌਦੀ ਵੱਲੋਂ ਇਹ ਜੋੜਿਆਂ ਦੀ ਸੇਵਾ।
ਇੱਕ ਸੌ ਨੌ ਦੇ ਦੋਨੀ ਜੱਪਾਂ ਦੇ ਤੇਰੇ ਯਾਰ ਦੋਨੇ ਟੋਕਣੇ।
ਤੇ ਇੱਧਰ ਟੋਕਨ ਦੇਖੋ ਤੁਸੀਂ, ਤੇ ਉਮੀਦ ਕਰਦਾ ਅੱਜ ਪਸੰਦ ਆਇਆ ਹੋਊ।